ਗੁਰੂ ਬਾਬਾ ਧੰਨ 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 ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ, ਸੱਚੇ ਸਤਿਗੁਰੂ। ਚੜ੍ਹਿਆ ਸੋਧਣ ਧਰਤ ਲੁਕਾਈ ਦੇ ਤਹਿਤ ਸਤਨਾਮ ਦਾ ਚੱਕਰ ਫਿਰਾਉਂਦੇ ਹੋਏ ਇਹਨਾਂ ਦਿਨਾਂ ਦੇ ਵਿੱਚ ਆਪ ਜੀ ਨੇ ਰੀਠੇ ਮੀਠੇ ਕੀਤੇ। ਉਪਰੰਤ ਆਪ ਜੀ ਨਾਨਕ ਮਤਾ ਸਾਹਿਬ ਗਏ, ਜਿਹਨੂੰ ਗੋਰਖ ਮਤਾ ਆਖਦੇ ਸਨ। ਸਿੱਧ ਆਸਣ ਸਭ ਜਗਤ ਦੇ ਨਾਨਕ ਆਦਿ ਮਤੇ ਜੇ ਕੋਆ, ਜਿਹਨੂੰ ਪਹਿਲਾਂ ਗੋਰਖ ਮਤਾ ਆਖਦੇ ਸਨ। ਜੋਗੀਆਂ ਨੇ ਢੋਂਗ ਰਚਾਇਆ ਕਿ ਧਰਤੀ ਸਾਡੀ ਹੈ। ਮਹਾਰਾਜ ਕਹਿੰਦੇ ਪਰਮੇਸ਼ਰ ਦੀ ਸਗਲੀ ਧਰਤੀ ਸਾਧ ਕੀ। ਫਿਰ ਕਿਹਾ ਕਿ ਤੁਸੀਂ ਇੱਥੇ ਤਾਂ ਆਪਣੀ ਪੂਜਾ ਕਰਾਓ ਜੇ ਤੁਸੀਂ ਇੱਥੇ ਕਰਾਮਾਤ ਦਿਖਾਓ। ਆਹ ਦੇਖ ਲਓ ਜਿਹੜੀ ਧਰਤੀ ਹੈ, ਅਸੀਂ ਇਹਨੂੰ ਤੁਹਾਡੇ ਸਾਹਮਣੇ ਪੁੱਛਣਾ ਹੈ ਕਿ ਕਿਹਦੀ ਹੈ, ਤੇ ਇਹਨੇ ਖੁਦ ਕਹਿਣਾ ਹੈ ਕਿ ਮੈਂ ਤੁਹਾਡੀ ਜੋਗੀਆਂ ਦੀ, ਮਤਲਬ ਗੋਰਖਨਾਥ ਦੀ ਹਾਂ। ਬੱਚਾ ਜ਼ਮੀਨ ਵਿੱਚ ਉਹਨਾਂ ਨੇ ਭੋਰਾ ਜਿਹਾ ਪੁੱਟ ਕੇ ਤਹਿਖਾਨਾ ਜਿਹਾ, ਉਹਦੇ 'ਚ ਬੱਚਾ ਬਿਠਾਇਆ ਸੀ। ਪੁੱਛਣ ਉਹਨੇ ਆਵਾਜ਼ ਕੱਢੀ ਬੀਬੀਆਂ ਵਾਲੀ ਤੇ ਧਰਤੀ ਬਣ ਕੇ ਦੱਸੇ ਮੈਂ ਗੋਰਖ ਦੀ ਹਾਂ, ਇਹ ਮਤਾ ਗੋਰਖ ਦਾ। ਫਿਰ ਦੂਜੀ ਵਾਰੀ ਮਹਾਰਾਜ ਨੇ ਮੁਸਕਰਾ ਕੇ ਆਖਿਆ, ਤੂੰ ਅਜੇ ਵੀ ਬੋਲਣ ਜੋਗੀ ਹੈਗੀ ਆ ਜਾਂ ਬੋਲਣ ਜੋਗਾ ਹੈਗਾ? ਉਹ ਬੱਚਾ ਗੁੰਮਸੁੰਮ ਹੋ ਗਿਆ ਜੀ, ਬੋਲ ਨਾ ਸਕਿਆ, ਉੱਥੇ ਖੜ੍ਹ ਗਿਆ। ਫਿਰ ਉਹਦੇ ਪ੍ਰਾਣ ਨਿਕਲ ਗਏ, ਬੇਨਤੀਆਂ ਕਰਨ ਲੱਗੇ, ਮਹਾਰਾਜ ਸਾਨੂੰ ਕਿਰਪਾ ਕਰਕੇ ਬਖਸ਼ ਲਓ। ਸਤਿਗੁਰੂ ਕਹਿੰਦੇ ਭਾਈ ਸਾਰੀਆਂ ਕਰਾਮਾਤਾਂ ਤਾਂ ਪਰਮੇਸ਼ਰ ਦੀਆਂ ਨੇ, ਨਿਰੰਕਾਰ ਦੀਆਂ ਨੇ, ਅਸੀਂ ਕੋਈ ਸਮਰੱਥ ਨਹੀਂ ਹਾਂ। ਸੋ ਭਾਈ ਗੁਰਦਾਸ ਜੀ ਸਾਹਿਬ ਜੀ ਨੇ ਆਖਿਆ, ਮਹਾਰਾਜ ਆਪਣੀ ਬਾਣੀ ਵਿੱਚ ਵੀ ਆਖਦੇ, ਉਪਦੇਸ਼ ਵੀ ਦਿੰਦੇ ਸਨ ਕਿ ਦੂਜੀ ਕਰਾਮਾਤ ਨਹੀਂ ਹੈ ਰਾਈ, ਗੁਰ ਸੰਗਤ ਬਾਣੀ ਬਿਨਾ ਦੂਜੀ ਕਰਾਮਾਤ ਨਹੀਂ ਹੈ ਰਾਈ। ਗੁਰੂ ਮਹਾਰਾਜ ਦੀ ਸੰਗਤ ਅਤੇ ਗੁਰਬਾਣੀ ਦੀ ਓਟ ਤੋਂ ਬਿਨਾਂ ਦੂਜੀ ਓਟ ਨਹੀਂ ਹੈ ਰਾਈ। ਹੋਰ ਸਾਨੂੰ ਕੋਈ ਦੂਜੀ ਓਟ ਨਹੀਂ ਕਰਾਮਾਤ ਇਤਿਆਦਿਕ ਦੀ। ਪਰਮੇਸ਼ਰ ਦੀ ਭਗਤੀ ਕਰਨ ਵਾਲਿਆਂ ਦੀ ਸੇਵਾ ਦੇ ਵਿੱਚ ਕੁਦਰਤ ਆਪਣਾ ਸੁਭਾਅ ਬਦਲਦੀ ਹੈ, ਭਾਵੇਂ ਉਹ ਨਹੀਂ ਚਾਹੁੰਦੇ ਹਾਂ। ਰਹੀ ਗੱਲ ਕਰਾਮਾਤਾਂ ਦੀ, ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਘਰ ਦੇ ਜਿਹੜੇ ਕੂਕਰ ਨੇ ਨਾ, ਕੁੱਤੇ, ਸੰਗਤ ਦਾ ਸੀਤ ਪ੍ਰਸ਼ਾਦ ਛਕਣ ਵਾਲੇ, ਸੰਗਤ ਦੀ ਜੂਠ ਖਾਣ ਵਾਲੇ, ਉਹਨਾਂ ਵਿੱਚ ਵੀ ਕਰਾਮਾਤਾਂ ਹੁੰਦੀਆਂ। ਗੁਰ ਘਰ ਕੇ ਜੇ ਹੋਏ ਸਵਾਨਾ, ਤਿਨ ਕੋ ਪੂਜੈ ਸਗਲ ਜਹਾਨ। ਪਰ ਜਿਵੇਂ ਇਹ ਚੇਸ਼ਟਾ ਕਰਕੇ ਕਰਾਮਾਤ ਵਿਖਾ ਰਹੇ ਸੀ, ਉੱਦਾਂ ਮਹਾਰਾਜ ਨੇ ਬਿਲਕੁਲ ਨਾ ਵਿਖਾਈ। ਆਪ ਜੀ ਨੇ ਆਪਣਾ ਸਾਧਕੀ ਸੁਭਾਅ ਰੱਖਿਆ। ਫਿਰ ਮਹਾਰਾਜ ਦੀ ਖੜਾਂ ਮੰਗੀ, ਮਹਾਰਾਜ ਨੇ ਖੜਾਂ ਦਿੱਤੀ, ਉਹ ਬੱਚਾ ਜੀਵਤ ਹੋਇਆ, ਮਹਾਰਾਜ ਦੇ ਚਰਨੀਂ ਢਹਿ ਪਏ। ਉਹ ਗੋਰਖ ਮਤਾ ਅੱਜ ਸਾਧ ਸੰਗਤ ਜੀ ਸ੍ਰੀ ਨਾਨਕ ਮਤਾ ਸਾਹਿਬ ਹੈ। ਮੇਰਾ ਖਿਆਲ ਹੈ ਉੱਥੋਂ ਕੋਈ 100, 110 ਦੇ ਆਸ-ਪਾਸ ਹੋਏਗਾ ਗੁਰਦੁਆਰਾ ਰੀਠਾ ਸਾਹਿਬ। ਦਾਸ ਨੇ ਦਰਸ਼ਨ ਕੀਤੇ, ਇੱਕ ਨਹੀਂ ਅਨੇਕਾਂ ਵਾਰੀ, ਬੇਅੰਤ ਵਾਰੀ।
ਨਾਨਕ ਮਤਾ ਸਾਹਿਬ ਜੀ ਦੀ ਪਾਵਨ ਧਰਤੀ ਤੇ ਅੱਜ ਵੀ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਾਵਨ ਚਰਨਾਂ ਦੀ ਸੁਗੰਧ ਆਉਂਦੀ ਹੈ, ਖੁਸ਼ਬੋਈ ਆਉਂਦੀ ਹੈ। ਰੀਠਾ ਸਾਹਿਬ ਅਜੇ ਕੱਲ੍ਹ ਤੱਕ ਦੀਆਂ ਸਾਡੀਆਂ ਲਿਖਤਾਂ ਨੇ, ਉਹਦੇ ਵਿੱਚ ਲਿਖਿਆ ਹੋਇਆ ਕਿ ਉਸ ਰਸਤੇ ਵਿੱਚ ਸ਼ੇਰ, ਬਾਘ ਬਘੇਲੇ ਤੇ ਹੋਰ ਆਦਮਖੋਰ ਦਰਿੰਦੇ ਜਾਨਵਰ ਨੇ ਤੇ ਕੋਈ ਜਾ ਕੇ ਰਾਜੀ ਨਹੀਂ। ਹੁਣ ਵੀ ਉਹ ਰਸਤਾ ਜਿਹੜਾ ਆਪਾਂ ਜਦੋਂ ਬਾਏ ਰੋਡ ਜਾਂਦੇ ਹਾਂ, ਪਤਾ ਲੱਗਦਾ ਕਿ ਕਿੰਨਾ ਉਹ ਖਤਰਨਾਕ ਹੈ। ਮਹਾਰਾਜ ਨੇ ਉਸ ਜ਼ਮਾਨੇ ਵਿੱਚ ਵੀ ਉੱਥੇ ਚਰਨ ਪਾਏ, ਨਿਹਾਲ ਕੀਤਾ। ਇਹਨਾਂ ਪਾਵਨ ਅਸਥਾਨਾਂ ਤੇ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਹੁਤ ਵੱਡੀ ਕਰਾਮਾਤ ਵਰਤਦੀ ਹੈ। ਵਰਨਾ ਜਿਹੜੇ ਰੀਠੇ ਨੇ ਬਹੁਤ ਕੌੜੇ ਹੁੰਦੇ। ਪੁਰਾਣੇ ਲੋਕ ਪਹਿਲਾਂ ਰੀਠੇ ਨੂੰ ਕਈ ਤਰ੍ਹਾਂ ਦੀਆਂ ਦਵਾਈਆਂ ਦੇ ਵਿੱਚ, ਮੰਜਨ ਤੇ ਆਦਿਕ ਵਿੱਚ, ਕੱਪੜੇ ਤੇ ਆਦਿਕ ਧੋਣ ਵਿੱਚ ਵੀ ਵਰਤਿਆ ਕਰਦੇ ਸੀ। ਅੱਜ ਵੀ ਜਿਹੜੀ ਸੋਨੇ ਅਤੇ ਚਾਂਦੀ ਦੀ ਬਿਹਤਰੀਨ ਜਿਹੜੀ ਸਫਾਈ ਹੁੰਦੀ ਹੈ, ਉਹਦੇ ਵਿੱਚ ਰੀਠੇ ਦਾ ਮਿਸ਼ਰਣ ਹੁੰਦਾ। ਇੱਥੇ ਤਖਤ ਸਾਹਿਬ ਜੀ ਤੇ ਵੀ, ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਵਿਖੇ ਵੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਵੀ, ਹੋਰ ਗੁਰਧਾਮਾਂ ਗੁਰਸਥਾਨਾਂ ਦੇ ਉੱਪਰ ਜਦੋਂ ਸੋਨੇ ਦੀ ਧੁਪਾਈ ਸਫਾਈ ਦੀ ਸੇਵਾ ਕੀਤੀ ਜਾਂਦੀ ਹੈ ਤਾਂ ਬਕਾਇਦਾ ਉਹਦੇ ਵਿੱਚ ਰੀਠਾ ਮਿਲਾਇਆ ਜਾਂਦਾ। ਹੋਰ ਵੀ ਕਈ ਚੀਜ਼ਾਂ ਮਿਲਾਉਂਦੇ ਨੇ, ਬਕਾਇਦਾ ਰੀਠਾ ਵੀ ਮਿਲਾਇਆ ਜਾਂਦਾ। ਰੀਠਾ ਇੰਨਾ ਜ਼ਿਆਦਾ ਕੌੜਾ ਹੁੰਦਾ ਵੀ ਇਹ ਜ਼ਖਮਾਂ ਤੇ ਵੀ ਛੂਹਵੇ ਤੇ ਦੁੱਖ ਦਿੰਦਾ, ਤੇ ਜੇ ਕਿਧਰੇ ਅੱਖ 'ਚ ਪੈ ਜਾਏ ਤੇ ਫੇਰ ਤੇ ਜੈ ਜੈਕਾਰ ਕਰਾ ਦਿੰਦਾ ਫੜ ਕੇ। ਤਿੰਨ ਚਾਰ ਵਾਰੀ ਮੇਰੇ ਪਿਆ। ਫਿਰ ਆਹ ਜਿਹੜਾ ਗੁਲਾਬ ਜਲ ਤੇ ਹੋਰ ਕੋਈ ਠੰਡੇ ਜਲ ਅੱਖਾਂ 'ਚ ਪਾਉਣ ਦੇ ਬਾਵਜੂਦ ਵੀ ਉਹਦਾ ਸੇਕ ਨਹੀਂ ਜਾਂਦਾ। ਇਹਦਾ ਸੁਭਾਅ ਜਿਹੜਾ ਨਾ ਰੀਠੇ ਦਾ, ਇਹ ਕੌੜਾ, ਤੇ ਕੌੜਾ ਵੀ ਹੈ ਔਰ ਤਿੱਖਾ ਵੀ ਹੈ, ਤੁਰਸ਼ ਵੀ ਹੈ। ਮਹਾਰਾਜ ਨੇ ਚਰਨ ਪਾਏ, ਉਹ ਰੀਠੇ ਅੱਜ ਵੀ ਮਿੱਠੇ। ਔਰ ਬੜੀ ਹੈਰਾਨਗੀ ਦੀ ਗੱਲ ਹੈ, ਜਿਸ ਪਾਸੇ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਬਿਰਾਜਮਾਨ ਹੋਏ, ਇੱਕ ਹੀ ਰੁੱਖ ਨੂੰ ਉਸ ਪਾਸੇ ਰੀਠੇ ਮਿੱਠੇ ਨੇ, ਤੇ ਜਿਹੜੇ ਪਾਸੇ ਸਿੱਧ ਬੈਠੇ ਸੀਗੇ, ਉਸੇ ਹੀ ਰੁੱਖ ਦੇ ਉਹਨਾਂ ਹੀ ਟਾਹਣਾਂ ਤੇ ਦੂਜੇ ਪਾਸੇ ਰੀਠੇ ਕੌੜੇ। ਅਸੀਂ ਆਪਣੇ ਅੱਖਾਂ ਨਾਲ ਚੱਖੇ, ਨੇਤਰਾਂ ਨਾਲ ਦੇਖੇ ਤੇ ਰਸਨਾ ਨਾਲ ਚੱਖੇ। ਇੱਕ ਉਹ ਮੀਠੇ ਜਿਹੜੇ ਰੀਠੇ ਜਿਹੜੇ ਮੂੰਹੋਂ ਨਹੀਂ ਲਹਿੰਦੇ, ਤੇ ਇੱਕ ਖਾਧਾ ਦੂਜੇ ਪਾਸਿਓਂ ਇੰਨਾ ਕੌੜਾ ਕਿ ਉਹ ਥੁੱਕ ਵੀ ਨਾ ਹੋਵੇ, ਇੰਨੀ ਜ਼ਿਆਦੀ ਉਹਦੀ ਕੌੜੱਤ। ਮਹਾਰਾਜ ਦੀ ਕਰਾਮਾਤ ਅੱਜ ਵੀ ਉੱਥੇ ਸਾਕਸ਼ਾਤ ਵਰਤਦੀ। ਇਹਨਾਂ ਸਥਾਨਾਂ ਤੇ ਆਪ ਜੀ ਨੇ ਕੌਤਕ ਕੀਤੇ, ਨਿਹਾਲ ਕੀਤਾ ਮਹਾਰਾਜ ਨੇ। ਇਹ ਬੇਆਬਾਦ ਜਗ੍ਹਾ ਸੀ ਸਾਧ ਸੰਗਤ, ਇਹ ਜਿੰਨੀ ਵੀ ਇਹ ਧਰਤੀ ਉਜਾੜ ਬੀਆਬਾਨ ਤੇ ਬੜਾ। ਮਹਾਰਾਜ ਜਿੱਥੇ ਵੀ ਗਏ ਨੇ, ਸਾਡੇ ਬਜ਼ੁਰਗ ਵਡਕੇ ਦੱਸਦੇ ਸੀ, ਉੱਥੇ ਮਹਾਰਾਜ ਗੁਰਸਿੱਖਾਂ ਦੇ ਵਾਸਤੇ ਭੋਜਨ ਬੀਜ ਕੇ ਆਏ, ਜਿੱਥੇ ਵੀ ਗਏ। ਅੱਜ ਦੇਖ ਲਓ, ਇਹਨਾਂ ਜੰਗਲੀ ਇਲਾਕਿਆਂ ਦੇ ਵਿੱਚ ਗੁਰਸਿੱਖਾਂ ਨੇ ਜ਼ਮੀਨਾਂ ਆਬਾਦ ਕੀਤੀਆਂ ਨੇ ਔਰ ਪੰਜਾਬ ਵਰਗੀ ਤੇ ਮੇਰਾ ਖਿਆਲ ਹੈ ਪੰਜਾਬ ਤੋਂ ਬਿਹਤਰੀਨ ਉੱਥੇ ਜਿਣਸ ਪੈਦਾ ਹੁੰਦੀ।
ਦੋ ਦੋ ਤਿੰਨ ਤਿੰਨ ਵਾਰੀ ਉੱਥੇ ਝੋਨਾ ਉਗਾਇਆ ਜਾਂਦਾ। ਉੱਥੋਂ ਦਾ ਕਮਾਦ ਅਤੇ ਗੰਨਾ ਦੁਨੀਆ ਭਰ ਦੇ ਵਿੱਚ ਮੰਨਿਆ ਹੋਇਆ। ਤੇ ਜਿੱਥੇ ਵੀ ਮਹਾਰਾਜ ਗਏ ਨੇ, ਉੱਥੇ ਗੁਰਸਿੱਖਾਂ ਨੇ ਸਗੋਂ ਉੱਥੋਂ ਦੇ ਬਸ਼ਿੰਦਿਆਂ ਨੂੰ ਕੰਮ ਕਰਨੇ ਸਿਖਾਏ ਨੇ, ਕਿਰਤ ਕਰਨੀ ਸਿਖਾਈ ਹੈ ਕਿ ਆਓ ਤੁਹਾਨੂੰ ਦੱਸੀਏ ਕਿਰਤ ਕਿਵੇਂ ਹੁੰਦੀ। ਜਿੱਥੇ ਮਹਾਰਾਜ ਦੀ ਬਖਸ਼ਿਸ਼ ਵਰਤੀ ਆ, ਦੇਖ ਲਓ, ਮਹਾਰਾਜ ਮਾਰੂਥਲ ਦੇ ਰਾਜਸਥਾਨ ਦੇ ਰੇਤਿਆਂ 'ਚ ਗਏ ਨੇ, ਗੁਰਸਿੱਖਾਂ ਨੇ ਰੇਤਿਆਂ ਵਿੱਚੋਂ ਵੀ ਲਾਲ ਲੱਭ ਲਏ। ਤੇ ਜਿੱਥੇ ਉਜਾੜਾਂ, ਕਾਨ੍ਹਾਂ, ਛੰਭਾਂ, ਦਰਿਆਵਾਂ ਦੇ ਵਿੱਚ ਮਹਾਰਾਜ ਗਏ ਨੇ, ਰੀਠਾ ਸਾਹਿਬ ਤੇ ਨਾਨਕ ਮਤਾ, ਅੱਜ ਵੀ ਉੱਥੇ ਗੁਰਸਿੱਖ ਵਸਦੇ ਨੇ, ਉਹਨੂੰ ਮਿੰਨੀ ਪੰਜਾਬ ਕਹਿੰਦੇ ਨੇ ਔਰ ਵਾਕਿਆ ਮਿੰਨੀ ਪੰਜਾਬ ਆ। ਕਦੇ ਜਾਓ ਉਸ ਇਲਾਕੇ ਦੇ ਵਿੱਚ ਤੇ ਜ਼ਰੂਰ ਜਾ ਕੇ ਦ੍ਰਿਸ਼ ਵੇਖਣਾ। ਇੱਥੋਂ ਮਹਾਰਾਜ ਫਿਰ ਕੌਤਕ ਕਰਦੇ ਹੋਏ ਆਪ ਜੀ ਦਿੱਲੀ ਆ ਜਾਂਦੇ ਨੇ। ਤੇ ਅੱਗੇ ਮਹਾਰਾਜ ਦੀ ਜਿਹੜੀ ਅਗਲੀ ਕਥਾ ਜੋ ਦਿੱਲੀ ਵਿੱਚ ਮਹਾਰਾਜ ਜੀ ਨੇ ਕੌਤਕ ਕੀਤੇ ਨੇ।